Lok Sabha ਚੋਣਾਂ ਆਉਣ ਵਾਲੀਆਂ ਵਾ ਤੇ ਹਰ ਪਾਰਟੀ ਵੱਲੋਂ ਆਪਣੇ ਨੁਮਾਇੰਦਿਆਂ ਨੂੰ ਅੱਗੇ ਪੇਸ਼ ਕੀਤਾ ਜਾ ਰਿਹਾ ਵਾ ਮੈਦਾਨ ਵਿੱਚ ਉਤਾਰਨ ਵਾਸਤੇ, ਤੇ ਕਾਂਗਰਸ ਪਾਰਟੀ ਵੱਲੋਂ ਵੀ ਆਪਣੇ ਨੁਮਾਇੰਦਿਆਂ ਨੂੰ ਉਤਾਰ ਦਿੱਤਾ ਗਿਆ ਵਾ, ਤੇ ਕੁਝ ਪੁਰਾਣੇ ਚਿਹਰੇ ਜਿਹੜੇ ਕਿ ਪਹਿਲਾਂ ਵੀ ਐਮਪੀ ਰਹਿ ਚੁੱਕੇ ਆ, ਉਹ ਫਿਰ ਤੋਂ ਦੁਬਾਰਾ ਕਾਂਗਰਸ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰੇ। ਉਹਨਾਂ ਚਿਹਰਿਆਂ ਦੇ ਵਿੱਚੋਂ ਇੱਕ ਚਿਹਰਾ ਅੰਮ੍ਰਿਤਸਰ ਤੋਂ Gurjeet Singh Aujla ਦਾ ਵਾ, ਜਿਨ੍ਹਾਂ ਨੂੰ ਫਿਰ ਦੁਬਾਰਾ ਜਨਤਾ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਵਾ। ਉਹਨਾਂ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਵਾਸਤੇ। ਇਹ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਵਧਾਈ ਹੋਵੇ ਜੀ।
ਮਿਹਰਬਾਨੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਬੇਟਾ ਜੀ।
ਕੀ ਕਹਿਣਾ ਚਾਹੋਗੇ ਕਿ ਦੁਬਾਰਾ ਹਾਈਕਮਾਨ ਨੇ ਫਿਰ ਦੁਬਾਰਾ ਮੌਕਾ ਦਿੱਤਾ ਵਾ ਲੋਕਾਂ ਦੀ ਸੇਵਾ ਕਰਨ ਦਾ, ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਮੈਂ ਬਿੰਦ ਰਖੀਏ ਦੀਆਂ ਦੋ ਲਾਈਨਾਂ ਦੁਹਰਾਉਂਗੀ। ਉਹ ਕਹਿੰਦਾ ਸੀ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਕੰਮ ਬੋਲਦਾ। ਇਹ ਟਿਕਟ ਮਿਲੀ ਹੈ ਗੁਰਜੀਤ ਦੇ ਕੰਮ ਨੂੰ। ਤੇ ਜਦੋਂ ਵੀ ਵੇਖੋ ਕਿਸਾਨ ਫਸਲ ਬੀਜਦਾ ਏ, ਫਲ ਫੁੱਲ ਲੱਗਦਾ ਏ, ਫਲ ਲੱਗਦਾ ਜਦੋਂ, ਤੇ ਉਹ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਮੈਨੂੰ ਸਾਬਤ ਫਲ ਮਿਲ ਜੇ, ਇਹਨੂੰ ਕਿਤੇ ਗਾਲੜ ਤੇ ਤੋਤੇ ਨਾ ਖਾ ਜਾਣ, ਕਿਉਂਕਿ ਫਲ ਨੂੰ ਗਾਲੜ ਤੇ ਤੋਤੇ ਪੈਂਦੇ ਨੇ ਤੇ ਉਹਨਾਂ ਦਾ ਹੱਕ ਵੀ ਬਣਦਾ ਗਾਲੜਾਂ ਤੋਤਿਆਂ ਦਾ, ਕਿ ਉਹਨਾਂ ਨੇ ਵੀ ਉੱਥੋਂ ਹੀ ਖਾਣਾ ਹੁੰਦਾ। ਪਰ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਹਾਂ, ਸ਼ਹੀਦ ਬਾਬਾ ਦੀਪ ਸਿੰਘ ਦੇ ਆਸ਼ੀਰਵਾਦ ਨਾਲ ਸਾਨੂੰ ਪੱਕਾ ਫਲ ਦੁਬਾਰਾ ਹਾਈ ਕਮਾਂਡ ਨੇ ਸਾਡੀ ਝੋਲੀ 'ਚ ਪਾਇਆ।
ਚੁਣੌਤੀਆਂ ਕੀ ਕੀ ਰਹਿਣਗੀਆਂ ਇਸ ਵਕਤ, ਕਿਉਂਕਿ ਮੁੱਦਾ ਬਹੁਤ ਗਰਮ ਹੈ ਤੇ ਪਾਰਟੀਆਂ ਬਹੁਤ ਜ਼ਿਆਦਾ ਵੱਧ ਗਈਆਂ ਵਾ। ਖਹਿਰਾ ਸਾਹਿਬ ਨੇ ਆਪਣੀ ਵੱਖਰੀ ਪਾਰਟੀ ਬਣਾ ਲਈ ਆ, ਟਕਸਾਲੀ ਇਹ ਜਿਹੜੇ ਹੈਗੇ ਉਹਨਾਂ ਨੇ ਵੱਖਰੀ ਬਣਾ ਲਈ ਆ, ਉਮੀਦਵਾਰ ਬਹੁਤ ਹੋ ਗਏ, ਵੋਟਾਂ ਵੰਡੀਆਂ ਗਈਆਂ, ਕੀ ਕੀ ਚੁਣੌਤੀਆਂ ਰਹਿਣਗੀਆਂ?
ਸਾਨੂੰ ਤੇ ਫਿਲਹਾਲ ਕੋਈ ਚੁਣੌਤੀ ਨਹੀਂ ਆ, ਕਿਉਂਕਿ ਖੱਖੜੀਆਂ ਖਰਬੂਜੇ ਉਹ ਹੋਏ ਆ, ਕਾਂਗਰਸ ਨਹੀਂ ਹੋਈ। ਸਾਡੇ ਕਾਂਗਰਸ ਦੇ ਵਿੱਚ, ਵਰਕਰਸ ਦੇ ਵਿੱਚ, ਸਾਡੇ ਲੋਕਲ ਲੀਡਰਸ ਦੇ ਵਿੱਚ ਸਾਡਾ ਕੋਈ ਮਤਭੇਦ ਨਹੀਂ ਆ। ਅਸੀਂ ਯੂਨਾਈਟ ਆ, ਇੱਕਦਮ ਸਟਰੋਂਗ ਆ। ਇਹ ਚੁਣੌਤੀ ਸਾਡੇ ਵਾਸਤੇ ਹੈ ਹੀ ਨਹੀਂ।
ਲੋਕਾਂ ਦਾ ਕਹਿਣਾ ਵਾ ਕਿ Gurjeet Singh Aujla ਨੇ ਕੰਮ ਤੇ ਜ਼ਰੂਰ ਕੀਤੇ, ਪਰ ਹੋਸਪਿਟਲਾਂ ਦੇ ਜ਼ਿਆਦਾ ਕੰਮ ਕੀਤੇ ਆ, ਬਾਹਰ ਲੋਕਾਂ ਵੱਲ ਥੋੜ੍ਹਾ ਘੱਟ ਹੀ ਦੇਖਿਆ ਵਾ। ਪਿੰਡਾਂ ਥਾਵਾਂ ਵਿੱਚ ਵੀ ਸਾਡੀ ਟੀਮ ਨੇ ਸਰਚ ਕੀਤਾ ਵਾ ਤੇ ਉਹਨਾਂ ਦਾ ਕਹਿਣਾ ਵਾ ਕਿ ਹੋਸਪਿਟਲਾਂ ਵਿੱਚ ਜ਼ਿਆਦਾ ਧਿਆਨ ਰੱਖਿਆ ਵਾ Gurjeet Singh Aujla ਨੇ, ਬਾਹਰ ਦੇ ਕੰਮ ਨਹੀਂ ਕੀਤੇ। ਕੀ ਹੁਣ ਉਹ ਜਿਹੜੀਆਂ ਮੁਸ਼ਕਲਾਂ ਲੋਕਾਂ ਦੀ ਰਹਿ ਗਈਆਂ, ਉਹ ਪੂਰੀਆਂ ਕੀਤੀਆਂ ਜਾਣਗੀਆਂ?
ਵੇਖੋ ਬੇਟਾ, ਖਾਲੀ ਹੋਸਪਿਟਲਸ ਦੇ ਕੰਮ ਨਹੀਂ ਕੀਤੇ, ਜੇ ਕੀਤੇ ਆ ਤੇ ਲੋਕਾਂ ਦੀ ਸਿਹਤ ਲਈ ਕੀਤੇ ਆ। ਅਸੀਂ ਸਕੂਲਾਂ ਨੂੰ ਬਹੁਤ ਗ੍ਰਾਂਟ ਦਿੱਤੀ ਆ, ਕਿਉਂਕਿ ਜੇ ਮਿਆਰੀ ਐਜੂਕੇਸ਼ਨ Punjab 'ਚ ਨਹੀਂ ਹੈਗੀ ਤਾਂ Punjab ਕਿਸੇ ਕਿਸਮ ਦਾ ਵਿਕਾਸ ਨਹੀਂ ਕਰ ਸਕਦਾ। ਐਜੂਕੇਸ਼ਨ ਮਸਟ ਆ। ਫਿਰ ਅਸੀਂ ਰੇਲਵੇ ਵੱਲ ਧਿਆਨ ਦਿੱਤਾ ਹੈ, ਜੇ ਇੱਥੇ ਦਿੱਤਾ ਹੈ ਤੇ ਫਿਰ ਅਸੀਂ ਗਰਾਊਂਡਾਂ ਵੱਲ ਧਿਆਨ ਦਿੱਤਾ। ਅਸੀਂ ਖੇਡ ਦਾ ਸਮਾਨ ਵੰਡਿਆ ਹੈ, ਗਰਾਊਂਡਾਂ ਲਈ ਅਸੀਂ ਪੈਸੇ ਭੇਜੇ ਨੇ ਵੀ ਸਟੇਡੀਅਮ ਬਣਾਏ ਜਾਣ। ਲੋਕਾਂ ਦਾ ਤੇ ਸਾਂਝੇ ਕੰਮ ਅਸੀਂ ਕੀਤੇ ਆ। ਹੋ ਸਕਦਾ ਇੰਡੀਵਿਜੂਅਲ ਜਿਹੜੀਆਂ ਲੋਕਾਂ ਦੀਆਂ ਡਿਮਾਂਡਸ ਸੀ, ਅਸੀਂ ਸਾਰੀਆਂ ਨਾ ਪੂਰੀਆਂ ਕਰ ਸਕੇ ਹੋਈਏ। ਬਾਕੀ ਜਿਹੜੇ ਸਾਂਝੇ ਕੰਮ ਸੀ, ਜੇ ਕਿਤੇ ਸੜਕ ਬਣਾਉਣੀ ਪਈ ਆ ਤਾਂ ਅਸੀਂ ਬਣਾਈ ਆ। ਜਿੱਥੇ ਵੀ ਕਿਸੇ ਨੇ ਕਿਹਾ, ਅਸੀਂ ਉਹਨੂੰ ਪ੍ਰਾਇਓਰਿਟੀ ਦਿੱਤੀ ਆ। ਤੇ ਅੱਗੋਂ ਵੀ ਸਾਡਾ ਇਹੀ ਫੈਸਲਾ ਹੋਊਗਾ ਕਿ ਜਿਹੜੇ ਪਰਸਨਲ ਕੰਮ ਹੁੰਦੇ ਆ ਨਾ, ਉਹ ਤੁਸੀਂ ਸਾਰੇ ਨਹੀਂ ਕਰ ਪਾਉਂਦੇ। ਹੁਣ ਤੇ ਜਿਹੜੇ ਲੋਕਾਂ ਦੇ ਸਾਂਝੇ ਕੰਮ ਹੁੰਦੇ ਆ, ਕਹਿੰਦੇ ਨਾ ਤੁਸੀਂ ਆਪਣੇ ਲਈ ਕੁਝ ਮੰਗੋਗੇ ਤੇ ਪਰਮਾਤਮਾ ਵੀ ਚੱਕਦਾ ਹੈ, ਸਰਬੱਤ ਦਾ ਭਲਾ ਮੰਗੋਗੇ ਤੇ ਪਰਮਾਤਮਾ ਆਸ਼ੀਰਵਾਦ ਦਿੰਦਾ। ਅਸੀਂ ਸਾਰੇ ਲੋਕਾਂ ਦੀਆਂ ਇੱਛਾਵਾਂ ਤੇ ਉਹਨਾਂ ਦੀਆਂ ਡਿਮਾਂਡਸ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਜੇ ਕੋਈ ਸਾਡੇ ਕੋਲੋਂ ਪਿੱਛੇ ਰਹਿ ਗਿਆ ਹੋਊਗੀ ਘਾਟ, ਕਿਉਂਕਿ ਹਰ ਇੱਕ ਦੀਆਂ ਸ਼ਾਰਟ ਕਮਿੰਗਸ ਹੁੰਦੀਆਂ ਨੇ, ਜੇ ਕੋਈ ਹੋਊਗੀ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹਨੂੰ ਪੂਰਾ ਕੀਤਾ ਜਾਵੇ।
ਲੋਕਾਂ ਦੀ ਜਿਹੜੀਆਂ ਗੱਲਾਂ ਰਹਿ ਗਈਆਂ ਸਨ, ਉਹ ਵਾਕਿਆ ਤੁਸੀਂ ਕਹਿ ਰਹੇ ਕਿ ਆਪਾਂ ਪੂਰੀਆਂ ਕਰਾਂਗੇ, ਕਿਉਂਕਿ ਲੋਕਾਂ ਵਾਸਤੇ ਹੀ ਅਸੀਂ ਮੈਦਾਨ ਦੇ ਵਿੱਚ ਉਤਰੇ ਹਾਂ ਤੇ ਪਹਿਲਾਂ ਵੀ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਅਸੀਂ ਪੂਰੀਆਂ ਕੀਤੀਆਂ ਤੇ ਹੁਣ ਵੀ ਅਸੀਂ ਲਗਾਤਾਰ ਪੂਰੀਆਂ ਕਰਾਂਗੇ। ਕੀ ਲੱਗਦਾ ਵਾ ਕਿ ਲੋਕਾਂ ਦਾ ਹੁੰਗਾਰਾ ਜਿਹੜਾ ਇਸ ਵੇਲੇ ਪੂਰਾ ਖਿੱਚ ਕੇ ਪੈ ਰਿਹਾ ਤੁਹਾਡੇ ਵੱਲ?
ਇੰਨਾ ਖਿੱਚ ਕੇ ਪੈ ਰਿਹਾ ਹੈ ਕਿ ਮੈਂ ਜੇ 200% ਕਹਾਂ ਤੇ ਉਹ ਵੀ ਘੱਟ ਆ, ਕਿਉਂਕਿ ਜਦੋਂ ਦਿੱਲੀ ਇੰਨਾ ਚਿਰ ਲੱਗ ਰਿਹਾ ਸੀ ਨਾ ਟਿਕਟ ਨੂੰ, ਤੇ ਲੋਕਾਂ ਨੇ ਲਿਖ ਲਿਖ ਕੇ ਕਮੈਂਟ ਪਾਉਣੇ ਸ਼ੁਰੂ ਕਰ ਦਿੱਤੇ ਸੀ ਵੀ ਅੰਮ੍ਰਿਤਸਰ 'ਚ ਜੇ ਔਜਲਾ ਨਹੀਂ ਤੇ ਫਿਰ ਨੋਟਾ। ਤੇ ਇਹਦਾ ਮਤਲਬ ਲੋਕਾਂ ਦਾ ਇੰਨਾ ਪਿਆਰ ਹੈ, ਇੰਨਾ ਹੁੰਗਾਰਾ ਹੈ, ਬੱਚੇ ਨੂੰ ਇੰਨਾ ਪਿਆਰ ਮਿਲਿਆ ਹੈ ਵੀ ਮੈਂ ਨਹੀਂ ਕਦੀ ਵੇਖਿਆ ਵੀ ਅੱਗੇ ਕਦੀ ਕਿਸੇ ਐਮਪੀ ਨੂੰ ਇੰਨਾ ਪਿਆਰ ਮਿਲਿਆ ਹੋਵੇ, ਤੇ ਮੈਂ ਇਹ ਵੀ ਨਹੀਂ ਕਦੀ ਵੇਖਿਆ ਕਿ ਕੋਈ ਐਮਪੀ ਇੰਨਾ ਲੋਕਾਂ ਦੇ ਘਰਾਂ 'ਚ ਰਿਹਾ ਹੋਵੇ, ਇੰਨਾ ਫੀਲਡ 'ਚ ਫਿਰਿਆ ਹੋਵੇ। ਅਸੀਂ ਪੂਰਾ ਟੱਬਰ ਸਾਰਾ ਹੀ ਅਸੀਂ ਪਰਿਵਾਰ ਇੱਥੇ ਲੋਕ ਸੇਵਾ ਲਈ, ਅਸੀਂ ਲੋਕਾਂ ਦੇ ਲੋਕ ਹਿੱਤਾਂ ਦੇ ਪਹਿਰੇਦਾਰ ਬਣ ਕੇ ਆਏ ਹਾਂ, ਸਮਾਜ ਸੇਵਕ ਬਣ ਕੇ ਆਏ ਹਾਂ। ਅਸੀਂ ਸਮਾਜ ਦੇ ਹਿੱਤਾਂ ਨੂੰ ਆਪਣੇ ਹਿੱਤਾਂ ਤੋਂ ਦੀ ਨਿਵਾਰਾਂਗੇ, ਆਪਣੇ ਹਿੱਤ ਸਮਾਜ ਦੇ ਹਿੱਤਾਂ ਦੇ ਕੁਰਬਾਨ ਕਰਨ ਵਾਸਤੇ ਇੱਥੇ ਬੈਠੇ।
ਸੋ ਬਹੁਤ ਬਹੁਤ ਧੰਨਵਾਦ। ਗੱਲਬਾਤ ਕੀਤੀ ਸੀ Gurjeet Singh Aujla ਦੇ ਮਾਤਾ ਜੀ ਦੇ ਨਾਲ। ਉਹਨਾਂ ਦਾ ਕਹਿਣਾ ਵਾ ਕਿ ਲੋਕਾਂ ਨੇ ਜਿਹੜੀਆਂ ਉਮੀਦਾਂ ਲਗਾਈਆਂ ਵਾ, ਜਿਹੜੀਆਂ ਉਮੀਦਾਂ ਪਹਿਲੇ ਨਹੀਂ ਸੀ ਪੂਰੀਆਂ ਕਰ ਸਕੇ, ਹੁਣ ਜਿਹੜਾ ਹੁਣ ਦੁਬਾਰਾ ਮੌਕਾ ਮਿਲਿਆ ਵਾ, ਉਹਦੇ ਵਿੱਚ ਲੋਕਾਂ ਦੀ ਜਿਹੜੀਆਂ ਉਮੀਦਾਂ ਨੇ ਉਹਦੇ ਉੱਤੇ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਤੇ ਜਿਹੜੇ ਕੰਮ ਲੋਕਾਂ ਦੇ ਰਹਿ ਚੁੱਕੇ ਨੇ ਉਹ ਕੰਮ ਜਲਦ ਤੋਂ ਜਲਦ ਕੀਤਾ ਜਾਏਗਾ। ਹੁਣ ਦੇਖਣਾ ਹੋਏਗਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਜਿੱਤ ਦਾ ਪਾਤਰ ਕੌਣ ਬਣਦਾ ਵਾ। ਕੈਮਰਾਮੈਨ ਦੀਪਕ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।